ਹਾਂਜੀ ਦੋਸਤੋ, ਆਪਣਾ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਆਪਾਂ ਜਿਹੜੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ, ਉਹ ਇੱਕ ਕੈਮੀਕਲ ਹੈ ਜਿਹੜਾ ਕਿ ਪੁੱਟੀ ਤੇ ਇੱਕ ਫੈਵੀਕੋਲ ਜਾਂ ਅਮਰੀਕਨ ਬੌਂਡ ਆਪਾਂ ਆਹ ਲਿਆਂਦਾ ਸੀਗਾ, ਮੈਂ ਤੁਹਾਨੂੰ ਦਿਖਾਉਣਾ। ਤੇ ਇਹਦੇ ਨਾਲ ਇੱਕ ਆਪਾਂ ਐਕਸਪੈਰੀਮੈਂਟ ਕੀਤਾ ਤੇ ਉਹ ਤੁਹਾਨੂੰ ਮਾੜਾ ਜਿਹਾ ਦਿਖਾ ਵੀ ਦਿੰਦੇ ਹਾਂ, ਪਹਿਲਾਂ ਵੀ ਆਪਾਂ ਕੀਤਾ ਸੀਗਾ ਜੀ। ਆਹ ਆਪਾਂ ਐਕਸਪੈਰੀਮੈਂਟ ਕੀਤਾ ਜੀ ਤੇ ਇਹ ਤੁਹਾਨੂੰ ਕਰਕੇ ਦਿਖਾਉਂਦੇ ਜੀ ਵੀ ਕੀ ਚੀਜ਼ ਬਣਦੀ ਹੈ ਇਹ। ਇਹਦੇ ਵਾਸਤੇ ਆਪਾਂ ਨੂੰ ਇੱਕ ਬਰਸ਼, ਆਪਾਂ ਚਾਰ ਇੰਚੀ ਲੈ ਲਓ, ਮੈਂ ਦੋ ਇੰਚੀ ਲਿਆ। ਵੈਸੇ ਤਾਂ ਆਪਾਂ ਤੱਕ ਬਾਹਲਾ ਨਹੀਂ ਕਰਨਾ, ਇਸ ਕਰਕੇ ਬਰਸ਼ ਛੋਟਾ ਲਿਆ। ਤੁਸੀਂ ਚਾਰ ਇੰਚੀ, ਛੇ ਇੰਚੀ, ਜਿਹੜਾ ਵੀ ਤੁਹਾਡੇ ਕੋਲੇ ਹੋਇਆ ਤੁਸੀਂ ਉਹ ਲੈ ਸਕਦੇ ਹੋ। ਅਤੇ ਹੁਣ ਤੁਹਾਨੂੰ ਪੁੱਟੀ ਲਈ ਆਪਾਂ ਥੋੜ੍ਹੀ ਜਿਹੀ, ਇੱਕ ਐਕਸਪੈਰੀਮੈਂਟ ਹੀ ਹੈ, ਤੁਹਾਨੂੰ ਕਰਕੇ ਦਿਖਾਉਣਾ, ਇਸ ਕਰਕੇ ਥੋੜ੍ਹੀ ਲਈ ਹੈ। ਅਤੇ ਇੱਕ ਇਹ ਅਤੇ ਪਾਣੀ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਇਹਦੇ ਵਿੱਚ ਥੋੜ੍ਹਾ ਜਿਹਾ ਫੈਵੀਕੋਲ ਪਾ ਲੈਣਾ ਜੀ। ਜਿਵੇਂ ਆਪਾਂ ਜਿੰਨੀ ਮਾਤਰਾ 'ਚ ਪੁੱਟੀ ਲੈਣੀ ਆ, ਉਸ ਹਿਸਾਬ ਨਾਲ ਹੀ ਫੈਵੀਕੋਲ ਲੈਣਾ ਜੀ। ਫੈਵੀਕੋਲ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ ਜੀ। ਅਤੇ ਆਪਾਂ ਥੋੜ੍ਹਾ ਜਿਹਾ ਇਹ ਫੈਵੀਕੋਲ ਲਿਆ ਅਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜੀ ਪਾਣੀ। ਪਾਣੀ ਤੁਸੀਂ ਉਹਨਾਂ ਕੁ ਪਾਉਣਾ ਵੀ ਇਹ ਘੁਲ ਜੇ, ਅਤੇ ਬਰਸ਼ ਨਾਲ ਹੀ ਇਹਨੂੰ ਮਿਲਾ ਲੈਣਾ। ਵੈਸੇ ਤਾਂ ਜੇ ਤੁਹਾਡੇ ਕੋਲੇ ਮਿਕਸਰ ਹੋਵੇ ਤਾਂ ਮਿਕਸਰ ਨਾਲ ਤੁਸੀਂ ਇਹਨੂੰ ਮਿਲਾ ਸਕਦੇ ਹੋ। ਜਿਵੇਂ ਆਪਾਂ ਪਹਿਲਾਂ ਕੀ ਸੀਗਾ ਕਿ ਕਲੀ ਦੇ ਵਿੱਚ, ਜਾਂ ਸਾਡੇ ਇੱਧਰ ਕਲੀ ਕਹਿ ਦਿੰਦੇ ਆ, ਕਈਆਂ 'ਚ ਚੂਨਾ ਵੀ ਕਹਿੰਦੇ ਆ, ਉਹਨੂੰ ਕਰਦੇ ਸੀ। ਉਹਦੇ ਵਾਸਤੇ ਆਪਾਂ ਨੂੰ ਇੱਕ ਕੀ ਨਾਮ ਹੁੰਦਾ ਸੀ, ਜਾਂ ਤਾਂ ਉਹਦੇ 'ਚ ਫੈਵੀਕੋਲ ਪਾਉਣਾ ਪੈਂਦਾ ਸੀ ਜਾਂ ਡੀ ਡੀ ਐਲ ਪਾਉਣਾ ਪੈਂਦਾ ਸੀ। ਆਪਾਂ ਇੱਕ ਨਵਾਂ ਐਕਸਪੈਰੀਮੈਂਟ ਕਰਨ ਲੱਗੇ ਹਾਂ। ਇਹਦੀ ਵੀ ਪਕੜ ਬਹੁਤ ਹੋ ਜਾਂਦੀ ਹੈ ਜੀ, ਅਤੇ ਪਰ ਉਹਦੇ ਨਾਲੋਂ ਥੋੜ੍ਹਾ ਜਿਹਾ ਸਸਤਾ ਪੈਂਦਾ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਜੀ ਅਤੇ ਇੰਨੀ ਥਿਕਨੈਸ ਰੱਖਣੀ ਹੈ ਇਹਦੀ, ਯਾਨੀ ਪਤਲਾ ਇੰਨਾ ਰੱਖਣਾ ਇਹਨੂੰ, ਜੇ ਤਾਂ ਬੁਰਸ਼ ਨਾਲ ਕਰਨਾ। ਇਹਨੂੰ ਤੁਸੀਂ ਰੋਲੇ ਨਾਲ ਵੀ ਕਰ ਸਕਦੇ ਹੋ। ਇੱਕ ਤਰ੍ਹਾਂ ਦਾ ਸਮੋਸਮ ਬਣ ਜਾਂਦਾ ਸੀਮੈਂਟ, ਜਿਵੇਂ ਆਪਾਂ ਕਰਦੇ ਹਾਂ ਨਾ ਵਾਈਟ ਸੀਮੈਂਟ ਆਉਂਦਾ ਜਿਵੇਂ, ਇਹ ਉਵੇਂ ਬਣ ਜਾਂਦੀ। ਅਤੇ ਇੱਕ ਤਰ੍ਹਾਂ ਦਾ ਇਹ ਪੇਂਟ ਆ ਜਿਹੜਾ ਤੁਸੀਂ ਬਾਹਰੀ ਦੀਵਾਰਾਂ 'ਤੇ ਕਰ ਸਕਦੇ ਹੋ ਜੀ, ਅੰਦਰ ਵੀ ਕਰ ਸਕਦੇ ਹੋ, ਬਾਹਰੀ ਦੀਵਾਰਾਂ 'ਤੇ ਵੀ ਕਰ ਸਕਦੇ ਹੋ। ਆਪਾਂ ਤੁਹਾਨੂੰ ਇਹ ਅਪਲਾਈ ਕਰਕੇ ਦਿਖਾਉਂਦੇ ਹਾਂ, ਦੇਖੋ। ਅਤੇ ਇਹਦਾ ਰਿਜ਼ਲਟ ਮੈਨੂੰ ਬਹੁਤ ਵਧੀਆ ਲੱਗਿਆ ਜੀ। ਬੁਰਸ਼ ਨਾਲ ਤੁਸੀਂ ਇਹਨੂੰ ਕਰ ਸਕਦੇ ਹੋ ਜੀ।
ਅਤੇ ਜਿਹੜੇ ਘਰਾਂ 'ਚ ਜਿਵੇਂ ਚੂਨਾ ਜਾਂ ਕਲੀ ਕਰਦੇ ਆ, ਉਹ ਆਹ ਜਿਹੜਾ ਪੇਸਟ ਹੈ ਜਾਂ ਕੈਮੀਕਲ ਆਪਾਂ ਬਣਾਇਆ ਵਰਤਿਆ, ਇਹ ਇਹਦੇ 'ਚ ਕੀ ਹੈ ਕਿ ਥੋੜ੍ਹਾ ਜਿਹਾ ਫੈਵੀਕੋਲ ਅਤੇ ਵਾਲ ਪੁੱਟੀ ਲਈ ਹੈ। ਇਹਦੀ ਫਿਨਿਸ਼ਿੰਗ ਆਉਂਦੀ ਹੈ ਜਿਵੇਂ ਆਪਾਂ ਕਲਰ ਕਰਦੇ ਹਾਂ। ਦੇਖ ਲਓ ਤੁਸੀਂ, ਆਹ ਦੀਵਾਰ ਹੈ, ਆਪਾਂ ਇੱਥੇ ਕਰਕੇ ਦਿਖਾਉਂਦੇ ਤੁਹਾਨੂੰ। ਆਹ ਦੇਖੋ, ਇੱਕ ਵਾਰ ਲੰਬੇ ਹੱਥ ਅਤੇ ਦੂਜੇ ਵਾਰ ਤੁਸੀਂ ਇੱਦਾਂ ਕਰ ਸਕਦੇ ਹੋ। ਇਹਦੇ ਇੱਕ ਕੋਟ, ਦੋ ਕੋਟ ਜਿੰਨੇ ਤੁਸੀਂ ਲਾਉਣੇ ਆ ਲਾ ਸਕਦੇ ਹੋ ਅਤੇ ਇਹਦਾ ਰਿਜ਼ਲਟ ਬਹੁਤ ਵਧੀਆ ਜੀ। ਇਹਦਾ ਰਿਜ਼ਲਟ ਤੁਹਾਨੂੰ ਮੈਂ ਦਿਖਾ ਵੀ ਦਿੰਦਾ। ਪਹਿਲਾਂ ਆਪਾਂ ਇਹ ਕਰਕੇ ਦੇਖਿਆ ਸੀ। ਆ ਦੇਖੋ, ਬਿਲਕੁਲ ਵੀ ਹੱਥਾਂ 'ਤੇ ਨਹੀਂ ਲੱਗਦਾ ਜੀ, ਉਤਰਦਾ ਨਹੀਂ ਹੈ, ਬਿਲਕੁਲ ਵੀ ਨਹੀਂ ਲੱਗਦਾ ਜੀ। ਅਤੇ ਇਹਨੂੰ ਪਾਣੀ ਦਾ ਅਸਰ ਵੀ ਘੱਟ ਹੁੰਦਾ ਇਹਦੇ 'ਤੇ। ਇਹਨੂੰ ਤੁਸੀਂ ਅੰਦਰ ਵੀ ਕਰ ਸਕਦੇ ਹੋ, ਬਾਹਰ ਵੀ ਕਰ ਸਕਦੇ ਹੋ। ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਅਤੇ ਇਹ ਮੇਰਾ ਤਜਰਬਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅਤੇ ਇਹ ਉਹਨਾਂ ਵਾਸਤੇ ਜਿਹੜੇ ਚੂਨਾ ਕਰਦੇ, ਟੀ ਡੀ ਐਲ ਚੂਨਾ ਮਿਲਾ ਕੇ ਵਿੱਚ ਕਲਰ ਪਾ ਕੇ, ਕਲਰ ਵੀ ਇਹਦੇ 'ਚੋਂ ਤੁਸੀਂ ਆਪਦੀ ਪਸੰਦ ਦਾ ਜਿਹੜਾ ਮਰਜ਼ੀ ਪਾ ਸਕਦੇ ਹੋ ਜੀ, ਕੋਈ ਚੱਕਰ ਨਹੀਂ ਜੀ। ਪੂਰਾ ਵੀਡੀਓ ਦੇਖਿਓ ਅਤੇ ਮਜ਼ਾ ਆਊਗਾ, ਜਾਣਕਾਰੀ ਮਿਲੂਗੀ। ਇਹ ਆਪਾਂ ਨੂੰ ਨਵਾਂ ਜਾਣਕਾਰੀ ਸੀ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਜੀ। ਧੰਨਵਾਦ ਸਾਰਿਆਂ ਦਾ ਜੀ।